ਮਨੁੱਖ ਇਹ ਗੱਲ ਜਾਣਦਾ ਹੈ ਕਿ ਨਸ਼ਿਆਂ ਦੀ ਬੁਰੀ ਆਦਤ, ਭੈੜੀ ਆਦਤ ਘਰਾਂ ਦੇ ਘਰ ਉਜਾੜ ਦਿੰਦੀ ਹੈ, ਪਰ ਬੰਦਾ ਜਾਣਦਾ ਹੋਇਆ ਵੀ ਬਰਬਾਦੀ ਦੇ ਰਾਹਾਂ ਤੇ ਚੱਲਦਾ ਹੈ। ਆਪਣਾ ਧਨ ਦਾ ਬਹੁਤਾ ਹਿੱਸਾ ਨਸ਼ਿਆਂ ਦੀ ਬੁਰੀ ਆਦਤ ਵਿੱਚ ਬਰਬਾਦ ਕਰਦਾ ਹੈ। ਨਸ਼ਿਆਂ ਦੀ ਬੁਰੀ ਆਦਤ ਦੇ ਵਿੱਚ ਮਾਂ-ਬਾਪ ਪ੍ਰਤੀ, ਭੈਣਾਂ ਭਾਈਆਂ ਪ੍ਰਤੀ, ਆਂਢ ਗੁਆਂਢ ਪ੍ਰਤੀ ਆਪਣੇ ਫਰਜ਼ ਨਹੀਂ ਨਿਭਾ ਸਕਦਾ। ਸਮਾਜ ਦੇ ਵਿੱਚ ਉਹ ਆਦਰਯੋਗ ਨਹੀਂ ਹੈ, ਪਰ ਜਾਣਦਾ ਹੋਇਆ ਗੁਰੂ ਰੂਪ ਖਾਲਸਾ ਸਤ ਸੰਗੀ ਜਨੋ, ਅਕਾਲ ਪੁਰਖ ਪਰਮਾਤਮਾ ਦੀ ਕਿਰਪਾ ਬਖਸ਼ਿਸ਼ ਮਿਹਰ ਸਦਕਾ ਰੋਜ਼ਾਨਾ ਦੀ ਤਰ੍ਹਾਂ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਗੌਂਸਪੁਰ ਦੀ ਸਰਬੱਤ ਸਿੱਖ ਸੰਗਤ ਗੁਰੂ ਦਰਬਾਰ ਗੁਰੂ ਨਾਨਕ ਸਤਸੰਗ ਸਭਾ, ਜਿੱਥੇ ਆਪ ਜੀ ਇਕੱਤਰ ਹੋ ਕੇ ਸਤ ਸੰਗਤ ਕਰਕੇ ਲਾਹਾ ਪ੍ਰਾਪਤ ਕਰਦੇ ਹੋ। ਬੜੇ ਅਦਬ ਸਤਿਕਾਰ ਸਾਹਿਤ ਆਪ ਜੀ nitnem ਬਾਣੀਆਂ ਦਾ ਜਾਪ ਆਪ ਜੀ ਨੇ ਹੁਣੇ ਸਰਵਣ ਕੀਤਾ ਹੈ। ਹੁਣ ਕੁਝ ਸਮਾਂ ਗੁਰੂ ਨਾਨਕ ਸਾਹਿਬ ਜੀ ਦੀ ਰਚਨਾ ਆਸਾ ਕੀ ਵਾਰ ਬਾਣੀ ਦੀ ਚੱਲ ਰਹੀ ਲੜੀ ਦੇ ਤਹਿਤ ਅੱਜ ਪੌੜੀ ਨੰਬਰ ਤੇਰਾਂ ਤੇਰਾਂ ਨੰਬਰ ਪੌੜੀ ਦੇ ਨਾਲ ਵਕਤ ਦੇ ਮੁਤਾਬਕ ਸ਼ਲੋਕਾਂ ਦੀ ਵਿਆਖਿਆ ਆਪਾਂ ਸਮਝਣ ਦਾ ਯਤਨ ਕਰਾਂਗੇ। ਜਿੰਨੇ ਵੀ ਪੁਰਾਣੀ ਸੰਗਤ ਗੁਰੂ ਦਰਬਾਰ ਵਿੱਚ ਬੈਠੇ ਹੋ ਜਾਂ ਪਹੁੰਚ ਰਹੇ ਹੋ, ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਕੋਈ ਰਸਨਾ ਵਾਂਝੀ ਨਾ ਰਹੇ। ਦੋਵੇਂ ਹੱਥ ਜੋੜ ਬੁਲੰਦ ਆਵਾਜ਼ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੌੜੀ ਨੰਬਰ ਹੈ ਤੇਰਾਂ। ਪੌੜੀ ਨੂੰ ਆਧਾਰ ਮੰਨ ਕੇ ਸ਼ਬਦ ਦੀ ਵਿਚਾਰ ਆਪਾਂ ਸਮਝਣ ਦਾ ਯਤਨ ਕਰਦੇ ਹਾਂ। ਕਦੇ ਵੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਵਿਚਾਰਨਾ ਹੋਵੇ, ਆਪਾਂ ਅੱਧ ਵਿਚਕਾਰੋਂ ਜਾਂ ਆਪਣੀ ਮਰਜ਼ੀ ਦੇ ਨਾਲ gurbani ਦੇ ਅਰਥ ਵੀ ਨਹੀਂ ਕਰ ਸਕਦੇ ਤੇ ਸਮਝ ਤੋਂ ਬਗੈਰ gurbani ਨੂੰ ਪੜ੍ਹ ਵੀ ਨਹੀਂ ਸਕਦੇ। ਵੇਖਣ ਦੇ ਵਿੱਚ ਆਉਂਦਾ ਹੈ, ਕਈ ਸਿੱਖ ਸੰਗਤਾਂ ਦੇ ਮਨ ਵਿੱਚ gurbani ਪੜ੍ਹਨ ਦਾ ਚਾਅ ਹੁੰਦਾ ਹੈ। ਜਦੋਂ ਉਹ ਘਰ ਦੇ ਵਿੱਚ ਸੈਂਚੀਆਂ ਤੋਂ ਬਾਣੀ ਪੜ੍ਹਦੇ ਨੇ, ਜਦੋਂ ਬਾਣੀ ਆਰੰਭ ਕਰਨੀ ਹੈ, ਬਾਣੀ ਕਿੱਥੋਂ ਆਰੰਭ ਕਰਨੀ ਹੈ, ਕਿਹੜੇ ਸ਼ਬਦ ਤੋਂ ਆਰੰਭ ਕਰਨੀ ਹੈ, ਸ਼ਬਦ ਦੀ ਆਰੰਭਤਾ ਕਿੱਥੋਂ ਹੈ, ਸੰਪੂਰਨਤਾ ਕਿੱਥੇ ਹੈ, ਇਹ ਬਹੁਤਾਤ ਸਾਨੂੰ ਜਾਣਕਾਰੀ ਨਹੀਂ ਹੁੰਦੀ। ਅਸੀਂ ਆਪਣੀ ਮਰਜ਼ੀ ਨਾਲ ਬਾਣੀ ਉੱਪਰੋਂ ਆਰੰਭ ਕਰ ਲਈ, ਜਿੱਥੇ ਦਿਲ ਕੀਤਾ ਮਰਜ਼ੀ ਨਾਲ ਸਮਾਪਤ ਕਰ ਦਿੱਤੀ। ਇਹ gurbani ਗੁਰੂ ਸ਼ਬਦ ਦੀ ਤੋਹੀਨ ਹੈ। Gurbani ਨੂੰ ਸਮਝਣਾ, gurbani ਨੂੰ ਪੜ੍ਹਨਾ ਇੱਕ ਨਿਯਮ ਹੈ, ਇੱਕ ਤਰੀਕਾ ਹੈ। ਜਿੰਨੇ ਪਿਆਰ ਨਾਲ ਗੁਰੂ ਦੀ ਬਾਣੀ ਨੂੰ ਸਮਝਣ ਦਾ ਯਤਨ ਕਰੋਗੇ, ਓਨਾ ਹੀ gurbani ਦੇ ਨਾਲ ਤੁਹਾਡਾ ਮਨ ਸ਼ੌਂਕ, ਤੁਹਾਡੇ ਮਨ ਵਿੱਚ ਲਗਨ, ਗੁਰੂ ਘਰ ਦੇ ਪ੍ਰਤੀ ਸ਼ਰਧਾ, ਪਿਆਰ, ਸਤਿਕਾਰ ਤੁਹਾਡੇ ਮਨ ਵਿੱਚ ਪੈਦਾ ਹੋਵੇਗਾ। ਇਸੇ ਪ੍ਰਕਾਰ ਜਦੋਂ ਅੱਜ ਅਸੀਂ ਤੇਰਾਂ ਨੰਬਰ ਪੌੜੀ ਦੀ ਗੱਲ ਕਰਦੇ ਹਾਂ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਫਰਮਾਉਂਦੇ ਨੇ, ਸਤਿਗੁਰ ਬਿਟੋਂ ਵਾਰਿਆ, ਜਿਤ ਮਿਲਿਆ ਖਸਮ ਸੰਭਾਲਿਆ।
Gurbani ਵਿੱਚ ਬਾਰ-ਬਾਰ ਸਤਿਗੁਰੂ ਦੀ ਗੱਲ ਤੇ ਖਸਮ ਦੀ ਗੱਲ, ਰੱਬ ਦੀ ਗੱਲ ਬਾਰ-ਬਾਰ ਕੀਤੀ ਗਈ ਹੈ। ਹੁਣ ਸਤਿਗੁਰੂ ਤੇ ਖਸਮ ਪਰਮਾਤਮਾ ਦੋਨਾਂ ਵਿੱਚ ਫਰਕ ਕਿੰਨਾ ਹੈ? ਸਤਿ ਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ, ਨਾਨਕ ਹਰ ਗੁਣ ਗਾਉ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਫਰਮਾਉਂਦੇ ਨੇ, ਹਉ ਸਤਿਗੁਰ ਵਿਟੋਂ ਵਾਰਿਆ, ਮੈਂ ਆਪਣੇ ਸਤਿਗੁਰੂ ਤੋਂ ਕੁਰਬਾਨ ਜਾਂਦਾ ਹਾਂ, ਜਿਸ ਨਾਲ ਮਿਲ ਕੇ ਮੈਂ ਆਪਣੇ ਖਸਮ ਨੂੰ ਯਾਦ ਕੀਤਾ, ਪਰਮਾਤਮਾ ਦੇ ਨਾਲ ਜੁੜਿਆ। ਸਤਿਗੁਰੂ ਦਾ ਜ਼ਿੰਦਗੀ ਦੇ ਵਿੱਚ ਬੜਾ ਵੱਡਾ ਯੋਗਦਾਨ ਹੈ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੈ। ਜ਼ਿੰਦਗੀ ਦੇ ਵਿੱਚ ਗੁਰੂ ਨਾ ਹੁੰਦਾ, ਸਤਿਗੁਰੂ ਨਾ ਹੁੰਦਾ, ਤੇ ਆਪਾਂ ਸੰਗਤੀ ਰੂਪ ਵਿੱਚ ਬਹਿ ਕੇ gurbani ਦੀ ਗੱਲ ਵਿਚਾਰ ਹੀ ਨਹੀਂ ਸੀ ਸਕਦੇ। ਜ਼ਬਾਨ ਤੋਂ ਰੱਬ ਰੱਬ ਕਰਦੇ, ਪਰ ਜਿਹੜਾ ਗੁਰੂ ਦੇ ਘਰ ਨੇ ਸਾਨੂੰ ਰੱਬ ਦੇ ਘਰ ਦੀ ਗੱਲ ਵਿਚਾਰਨ ਦੇ ਲਈ ਸਤ ਸੰਗਤ ਦਿੱਤੀ, ਸਾਡੇ ਭਾਗਾਂ ਵਿੱਚ ਇਹ ਨਸੀਬ ਨਹੀਂ ਸੀ ਹੋਣੀ। ਇਹ ਗੁਰੂ ਦੀ ਬਦੌਲਤ ਅਸੀਂ ਗੁਰੂ ਦੇ ਘਰ ਵਿੱਚ ਆ ਕੇ ਸੇਵਾ ਕਰਕੇ, ਸਿਮਰਨ ਕਰਕੇ ਅਸੀਂ ਗੁਰੂ ਦੇ ਘਰ ਵਿੱਚ ਪਹੁੰਚ ਕੇ ਰੱਬ ਦੇ ਘਰ ਦੀ ਬਾਤ ਸਮਝਣ ਦਾ ਯਤਨ ਕਰਦੇ ਹਾਂ। ਬਾਣੀ ਦਾ ਬੜਾ ਪਿਆਰਾ ਬਚਨ ਹੈ, ਵਿਛੋੜਿਆ ਮੇਲੇ ਪ੍ਰਭੂ ਹਰ ਦਰਗਾਹ ਕਾ ਬਸੀਠ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੋੜਿਆ ਮੇਲੇ ਪ੍ਰਭੂ ਹਰ ਦਰਗਾਹ ਕਾ ਬਸੀਠ। ਜਿੱਦਾਂ ਦਾ ਮੈਂ ਗੁਰੂ ਸੁਣਦਾ ਸੀ, ਉਦਾਂ ਦਾ ਮੈਂ ਸਤਿਗੁਰੂ ਗੁਰੂ ਪ੍ਰਾਪਤ ਕਰ ਲਿਆ। ਹੁਣ ਮੈਨੂੰ ਪਤਾ ਲੱਗ ਗਿਆ ਕਿ ਰੱਬ ਦੇ ਘਰ ਦੇ ਨਾਲ ਮੈਨੂੰ ਮਿਲਾਉਣ ਵਾਲਾ, ਜੋੜਨ ਵਾਲਾ ਮੇਰਾ ਸਤਿਗੁਰੂ ਗੁਰੂ ਆਪ ਹੈ। ਸੋ ਇਹ ਤਰੀਕਾ ਹੈ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਸ਼ਬਦ ਵਿਚਾਰ ਦੇ ਰਾਹੀਂ ਸਾਨੂੰ ਸਮਝਾਇਆ। ਹੁਣ ਬੰਦਾ ਗੁਰੂ ਦੇ ਘਰ ਵਿੱਚ ਆ ਕੇ ਕਹੇ ਵੀ ਮੈਂ ਗੁਰੂ ਦੇ ਘਰ ਵਿੱਚ ਗਿਆ, ਉੱਥੇ ਸਿੱਖਣ ਦੇ ਲਈ ਮੇਰੇ ਲਈ ਕੀ ਹੈ?
ਮੱਥਾ ਟੇਕਿਆ, ਘਰ ਨੂੰ ਗਿਆ। ਪਰ ਜੇ ਮਨੁੱਖ ਘਰ ਦੇ ਵਿੱਚੋਂ ਚੱਲੇ ਗੁਰੂ ਦੇ ਘਰ ਵੱਲ, ਤੇ ਜੇ ਮਨ ਵਿੱਚ ਸਮਝੇ ਮੈਂ ਗੁਰੂ ਦੇ ਘਰ ਦੇ ਵਿੱਚੋਂ ਰੱਬ ਦੀ ਵਿਚਾਰ, ਰੱਬ ਦੇ ਘਰ ਦੀ ਗੱਲ ਪੱਲੇ ਬੰਨ੍ਹ ਕੇ ਆਉਣੀ ਹੈ, ਫਿਰ ਗੁਰੂ ਦਾ ਦਰ, ਗੁਰੂ ਦਾ ਘਰ ਸਾਡੀ ਜ਼ਿੰਦਗੀ ਨੂੰ ਇੱਕ ਵੱਖਰਾ ਮਾਰਗ, ਵੱਖਰਾ ਨਿਰਾਲਾ ਰਾਹ ਸਤਿਗੁਰੂ ਦੇ ਘਰ ਦੇ ਵਿੱਚੋਂ ਪ੍ਰਾਪਤ ਹੁੰਦਾ ਹੈ। ਇਸ ਕਰਕੇ ਸਿੱਖ ਦੀ ਜ਼ਿੰਦਗੀ ਵਿੱਚ ਗੁਰੂ ਦੀ ਬੜੀ ਲੋੜ, ਗੁਰੂ ਦੀ ਬੜੀ ਅਹਿਮੀਅਤ ਹੈ। ਗੁਰੂ ਨਾਨਕ ਸਾਹਿਬ ਸਤਿਗੁਰੂ ਜੀ ਨੇ ਤੇਰਾਂ ਨੰਬਰ ਪੌੜੀ ਵਿੱਚ ਸਮਝਾਇਆ, ਸਤਿਗੁਰ ਵਿਟੋਂ ਵਾਰਿਆ, ਜਿਤ ਮਿਲਿਆ ਖਸਮ ਸੰਭਾਲਿਆ। ਮੈਂ ਆਪਣੇ ਗੁਰੂ ਤੋਂ ਕੁਰਬਾਨ ਜਾਂਦਾ ਹਾਂ, ਜਿਸ ਨਾਲ ਮਿਲ ਕੇ ਮੈਂ ਆਪਣੇ ਖਸਮ ਨੂੰ ਸੰਭਾਲਿਆ, ਰੱਬ ਨੂੰ ਚੇਤੇ ਕੀਤਾ। ਅਗਲੀ ਪੰਕਤੀ, ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ। ਜਿਸ ਗੁਰੂ ਨੇ ਮੈਨੂੰ ਉਪਦੇਸ਼ ਦੇ ਕੇ ਗਿਆਨ ਦਾ ਸੁਰਮਾ ਮੇਰੀਆਂ ਅੱਖਾਂ ਦੇ ਵਿੱਚ ਪਾ ਦਿੱਤਾ। ਗੁਰੂ ਨੇ ਮੇਰੀਆਂ ਅੱਖਾਂ ਦੇ ਵਿੱਚ ਗਿਆਨ ਦਾ ਸੁਰਮਾ ਪਾ ਦਿੱਤਾ, ਕਿਉਂਕਿ ਜਿਹੜਾ ਗਿਆਨ ਦਾ ਸੁਰਮਾ ਹੈ ਇਹਦੇ ਨਾਲ ਤੁਹਾਨੂੰ ਪਰਮਾਤਮਾ ਦੇ ਘਰ ਦੀ ਗੱਲ ਸਮਝ ਆਉਂਦੀ ਹੈ। ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਬਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਇਹ ਵਿਸ਼ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਜਿਹੜੀਆਂ ਅੱਖਾਂ ਦੇ ਨਾਲ ਤੁਸੀਂ ਕੁਦਰਤ ਨੂੰ ਤੱਕਦੇ ਹੋ, ਇਹ ਰੱਬ ਦਾ ਰੂਪ ਹੈ। ਤੇ ਜਦੋਂ ਅੱਖਾਂ ਵਿੱਚ ਗਿਆਨ ਦਾ ਸੁਰਮਾ ਪੈ ਗਿਆ, ਫਿਰ ਸਾਡੀ ਜਿਵੇਂ ਨਿਗਾਹ ਤੇਜ਼ ਹੋ ਜਾਂਦੀ ਹੈ। ਅੱਖਾਂ ਦੇ ਵਿੱਚ ਦਵਾਈ ਪਾਓ, ਅੱਖਾਂ ਦੀ ਸੰਭਾਲ ਕਰੋ। ਤੁਸੀਂ ਵੇਖਦੇ ਹੋ ਮਨੁੱਖ ਬੜੇ ਪ੍ਰਕਾਰ ਦੇ ਯਤਨ ਕਰਦਾ ਵੀ ਮੇਰੀ ਅੱਖਾਂ ਦੀ ਨਿਗਾਹ ਤੇਜ਼ ਹੋ ਜਾਏ। ਇਸੇ ਤਰ੍ਹਾਂ ਜਦੋਂ ਗਿਆਨ ਅੰਜਨ ਗੁਰ ਦੀਆ, ਗੁਰੂ ਦੇ ਗਿਆਨ ਦਾ ਸੁਰਮਾ ਸਾਡੀਆਂ ਅੱਖਾਂ ਵਿੱਚ ਪੈ ਗਿਆ, ਅਗਿਆਨ ਅੰਧੇਰ ਵਿਨਾਸ਼, ਅਗਿਆਨਤਾ ਦਾ ਘੁੱਪ ਹਨੇਰਾ ਜਿਹੜਾ ਸਾਡੇ ਮਨ ਦੇ ਚਾਰ ਚਫੇਰੇ ਪਸਰਿਆ ਹੋਇਆ, ਉਹ ਘੁੱਪ ਹਨੇਰਾ ਗੁਰੂ ਦੇ ਗਿਆਨ ਨੇ ਸਾਡੀਆਂ ਅੱਖਾਂ ਦੇ ਵਿੱਚੋਂ ਦੂਰ ਕਰ ਦਿੱਤਾ। ਉਹ ਘੁੱਪ ਹਨੇਰਾ ਕਿਉਂਕਿ ਸਾਡੀ ਨਿਗਾਹ ਤੇਜ਼ ਹੋ ਗਈ, ਸਾਡਾ ਤੀਜਾ ਨੇਤਰ ਖੁੱਲ ਗਿਆ। ਉੱਥੇ ਫਿਰ ਮੇਰੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਕਿ ਅੰਧੇ ਇਹ ਨਾ ਆਖੀਐ ਜਿਨ ਮੁਖ ਲੋਇਣ ਨਾਹੇ, ਅੰਧੇ ਸੇਈ ਨਾਨਕਾ ਜੇ ਖਸਮੋ ਕੁੱਥੇ ਜਾਹੇ। ਗੁਰੂ ਦੀ ਬਾਣੀ ਕਹਿੰਦੀ ਹੈ ਕਿ ਦੁਨੀਆ ਦੇ ਵਿੱਚ ਉਹ ਮਨੁੱਖ ਅੰਨੇ ਨਹੀਂ ਜਿਨ੍ਹਾਂ ਦੀ ਨਿਗਾਹ ਕਮਜ਼ੋਰ ਹੈ, ਅੰਨੇ ਉਹ ਨੇ ਜਿਹੜੇ ਰੱਬ ਦੀ ਵਿਚਾਰ ਤੋਂ ਸੱਖਣੇ ਹੋ ਜਾਣ, ਬਿਹੂਣੇ ਹੋ ਜਾਣ, ਜਿਹੜੇ ਅੱਖਾਂ ਹੋਣ ਦੇ ਬਾਵਜੂਦ ਵੀ ਰੱਬ ਦੇ ਘਰ ਦੀ ਗੱਲ ਨੂੰ ਨਾ ਸਮਝਣ। ਸਤਿਗੁਰੂ ਜੀ ਨੇ ਬੜਾ ਪਿਆਰਾ ਸੁੰਦਰ ਬਚਨ ਅੰਕਿਤ ਕੀਤਾ ਹੈ। ਗੁਰੂ ਸਾਹਿਬ ਕਹਿੰਦੇ ਨੇ, ਕਹਿੰਦੇ ਵੇਖੋ ਕਿੱਡੀ ਅਚਰਜ ਖੇਡ ਹੈ, ਹਾਥ ਦੀਪ ਕੂਏ ਪਰੇ, ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ। ਜੇ ਸਾਡੇ ਕੋਲੇ ਗੁਰਦੁਆਰੇ ਨਾ ਹੁੰਦੇ, gurbani ਨਾ ਹੁੰਦੀ, ਤੇ ਆਪਾਂ ਕਿਵੇਂ ਗੁਰੂ ਦੇ ਘਰ ਦੀ ਗੱਲ ਵਿਚਾਰਦੇ, ਰੱਬ ਦੇ ਘਰ ਦੀ ਗੱਲ ਵਿਚਾਰਦੇ? ਇਸ ਕਰਕੇ ਸਿੱਖੋ, ਸਤਿਗੁਰੂ ਦੀ ਬਾਣੀ ਦਾ ਧੰਨਵਾਦ ਕਰਨ ਗੁਰਦੁਆਰੇ ਜ਼ਰੂਰ ਇਕੱਤਰ ਹੋਣਾ ਸਿੱਖ ਦਾ ਮੁੱਢਲਾ ਫਰਜ਼ ਹੈ। ਸਤਿਗੁਰੂ ਕਹਿੰਦੇ ਕਹਿੰਦੇ ਮਨ ਜਾਣਤ ਸਭ ਬਾਤ, ਮਨ ਜਿਹੜਾ ਹੈ ਜਾਣਦਾ ਸਾਰੀਆਂ ਗੱਲਾਂ, ਪਰ ਜਾਣਦਿਆਂ ਹੋਇਆਂ ਵੀ ਗਲਤੀਆਂ ਕਰ ਰਿਹਾ ਹੈ। ਮੇਰੇ ਲਈ ਚੰਗਾ ਕੀ ਮਾੜਾ ਕੀ, ਹੁਣ ਪਤਾ ਹੈ ਵੀ ਜਿਹੜਾ ਨਸ਼ਾ ਹੈ, ਇਹ ਨਸ਼ੇ ਦੀ ਲਤ, ਨਸ਼ੇ ਦੀ ਬੁਰੀ ਆਦਤ ਪਰਿਵਾਰਾਂ ਨੂੰ ਉਜਾੜ ਦਿੰਦੀ ਹੈ, ਬੱਚਿਆਂ ਦੀ ਜ਼ਿੰਦਗੀ ਬਰਬਾਦ ਕਰ ਦਿੰਦੀ ਹੈ, ਸਾਨੂੰ ਸਮਾਜ ਦੇ ਰਹਿਣ ਦੇ ਕਾਬਿਲ ਨਹੀਂ ਬਣਾਉਂਦੀ ਇਹ ਨਸ਼ਿਆਂ ਦੀ ਲਤ, ਨਸ਼ਿਆਂ ਦੀ ਬੁਰੀ ਆਦਤ। ਹੁਣ ਸਾਰੇ ਆਪਾਂ ਨਗਰ ਵਿੱਚ ਸਿਆਣੇ ਵਸਦੇ ਹਾਂ, ਹਰ ਕੋਈ ਮਨੁੱਖ ਇਹ ਗੱਲ ਜਾਣਦਾ ਹੈ ਕਿ ਨਸ਼ਿਆਂ ਦੀ ਬੁਰੀ ਆਦਤ, ਭੈੜੀ ਆਦਤ ਘਰਾਂ ਦੇ ਘਰ ਉਜਾੜ ਦਿੰਦੀ ਹੈ।
ਪਰ ਬੰਦਾ ਜਾਣਦਾ ਹੋਇਆ ਵੀ ਬਰਬਾਦੀ ਦੇ ਰਾਹਾਂ ਤੇ ਚੱਲਦਾ ਹੈ। ਆਪਣਾ ਧਨ ਦਾ ਬਹੁਤਾ ਹਿੱਸਾ ਨਸ਼ਿਆਂ ਦੀ ਬੁਰੀ ਆਦਤ ਵਿੱਚ ਬਰਬਾਦ ਕਰਦਾ ਹੈ। ਨਸ਼ਿਆਂ ਦੀ ਬੁਰੀ ਆਦਤ ਦੇ ਵਿੱਚ ਮਾਂ-ਬਾਪ ਪ੍ਰਤੀ, ਭੈਣਾਂ ਭਾਈਆਂ ਪ੍ਰਤੀ, ਆਂਢ ਗੁਆਂਢ ਪ੍ਰਤੀ ਆਪਣੇ ਫਰਜ਼ ਨਹੀਂ ਨਿਭਾ ਸਕਦਾ। ਸਮਾਜ ਦੇ ਵਿੱਚ ਉਹ ਆਦਰਯੋਗ ਨਹੀਂ ਹੈ। ਪਰ ਜਾਣਦਾ ਹੋਇਆ ਵੀ ਇਹ ਮਨੁੱਖ ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ, ਜਾਣਦਾ ਹੋਇਆ ਵੀ ਔਗਣ ਕਰਦਾ ਹੈ। ਇਹਦਾ ਮਤਲਬ ਸਾਡੀਆਂ ਅੱਖਾਂ ਦੇ ਵਿੱਚ ਗਿਆਨ ਦਾ ਸੁਰਮਾ ਨਹੀਂ, ਸਾਡੇ ਕੋਲੇ ਗਿਆਨ ਨਹੀਂ। ਮੇਰੇ ਸਤਿਗੁਰੂ ਕਹਿੰਦੇ, ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਕਿੱਡੀ ਸੁੰਦਰ ਉਦਾਹਰਨ ਦਿੱਤੀ ਗੁਰੂ ਸਾਹਿਬ ਨੇ। ਕਹਿੰਦੇ ਹਾਥ ਦੀਪ ਕੂਏ ਪਰੇ, ਕੂਏ ਦਾ ਭਾਵ ਹੈ ਖੂਹ, ਹੱਥ ਵਿੱਚ ਦੀਵਾ ਚੁੱਕਿਆ, ਹਾਥ ਦੀਪ ਕੂਏ ਪਰੇ ਕਾਹੇ ਕੀ ਕੁਸਲਾਤ। ਕੁਸਲਾਤ ਦਾ ਭਾਵ ਹੈ ਤੇਰਾ ਚੰਗਾ ਕਿਵੇਂ ਹੋ ਸਕਦਾ ਹੈ। ਆਪਾਂ ਕਹਿੰਦੇ ਆ ਜਦੋਂ ਕੋਈ ਹਾਲ ਪੁੱਛੇ ਵੀ ਤੁਹਾਡਾ ਕੀ ਹਾਲ ਹੈ, ਤੇ ਆਪਾਂ ਕਹਿੰਦੇ ਆ ਵੀ ਸਭ ਕੁਸ਼ਲ ਮੰਗਲ ਹੈ। ਇਹ ਭਾਸ਼ਾ ਬੋਲੀ ਦਾ ਸ਼ਬਦ ਆਪਾਂ ਕਈ ਵਾਰੀ ਵਰਤਦੇ ਆ। ਕੁਸ਼ਲਾਤ ਦਾ ਭਾਵ ਹੈ ਚੰਗਾ। ਕਾਹੇ ਕੀ ਕੁਸ਼ਲਾਤ, ਕਾਹੇ ਕਾ ਭਾਵ ਕਿਵੇਂ, ਕਾਹਦੇ ਵਾਸਤੇ ਚੰਗਾ ਹੋ ਸਕਦਾ ਹੈ? ਜੇ ਹੱਥ ਵਿੱਚ ਦੀਵਾ ਫੜਿਆ ਤੇ ਬੰਦਾ ਖੂਹ ਵਿੱਚ ਡਿੱਗ ਰਿਹਾ ਹੈ। ਬਣਦੇ ਆਪਾਂ ਸਾਰੇ ਸਿਆਣੇ ਆ, ਪਰ ਮੇਰੀ ਗੁਰੂ ਦੀ ਵਿਚਾਰ ਕਹਿੰਦੀ ਹੈ ਕਿ ਆਪਣੀਆਂ ਅੱਖਾਂ ਦੇ ਵਿੱਚ ਗਿਆਨ ਦਾ ਸੁਰਮਾ ਪਾ। ਸਤਿਗੁਰ ਬਿਟੋਂ ਵਾਰਿਆ, ਜਿਤ ਮਿਲਿਆ ਖਸਮ ਸੰਭਾਲਿਆ। ਫਿਰ ਗੁਰੂ ਸਾਹਿਬ ਅੱਗੇ ਕਹਿੰਦੇ, ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ। ਗੁਰੂ ਨੇ ਉਪਦੇਸ਼ ਦੇ ਕੇ ਗਿਆਨ ਦਾ ਸੁਰਮਾ ਮੇਰੀਆਂ ਅੱਖਾਂ ਵਿੱਚ ਪਾ ਦਿੱਤਾ। ਸਤਿਗੁਰੂ ਫਿਰ ਅੱਗੇ ਕਹਿੰਦੇ, ਇੰਨੀ ਨੇਤਰੀ ਖਸਮ, ਇੰਨੀ ਨੇਤਰੀ ਜਗਤ ਨਿਹਾਲਿਆ। ਇਹਨਾਂ ਅੱਖਾਂ ਦੇ ਨਾਲ ਮੈਂ ਜਗਤ ਦੇ ਵਿੱਚ ਹੁਣ ਰੱਬ ਦੇ ਦੀਦਾਰ ਕਰ ਲਏ।
ਅੱਖਾਂ ਬੰਦ ਕਰਕੇ ਰੱਬ ਦੇ ਦਰਸ਼ਨ ਨਹੀਂ ਹੁੰਦੇ। ਅੱਖਾਂ ਸਮਾਧੀ ਵਿੱਚ ਜਿਵੇਂ ਕੋਈ ਕਹਿੰਦਾ ਵੀ ਮੈਂ ਲੀਨ ਹੋ ਗਿਆ, ਸਤਿਗੁਰੂ ਨੇ ਫਰਮਾਇਆ ਬਗਲ ਸਮਾਧ ਲਕਾਏ ਕੈ, ਜਿਉ ਜਲ ਜੰਤਾ ਘੁੱਟ ਘੁੱਟ ਖਾਹੀ। ਕਾਹਾ ਭਇਓ ਜੋ ਦੋ ਲੋਚਨ ਮੂੰਦ ਕੈ, ਬੈਠ ਰਹਿਓ ਬਕ ਧਿਆਨ ਲਗਾਇਓ। ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਇੱਕ ਕਲਯੁਗੀ ਪਾਂਡੇ ਦੀ ਸਾਖੀ ਆਉਂਦੀ ਹੈ। ਗੁਰੂ ਨਾਨਕ ਦੇ ਮਹਾਰਾਜ ਉਦਾਸੀਆਂ ਦੇ ਦੌਰਾਨ ਹਰਿਦੁਆਰ ਦੇ ਕੰਢੇ ਪਹੁੰਚੇ। ਉੱਥੇ ਸੀ ਇੱਕ ਕਲਯੁਗੀ ਪਾਂਡਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਿੱਖੀ ਦਾ ਪ੍ਰਚਾਰ ਕਰਦੇ ਕਰਦੇ ਜਦੋਂ ਉਸ ਜਗ੍ਹਾ ਤੇ ਪਹੁੰਚੇ, ਭੁੱਖ ਲੱਗੀ, ਕਿਉਂਕਿ ਭੋਜਨ ਹਰ ਇੱਕ ਦੀ ਜ਼ਰੂਰਤ ਹੈ। ਧਰਮ ਦੀ ਗੱਲ ਵੀ ਤਾਂ ਚੰਗੀ ਲੱਗਦੀ ਹੈ ਜੇ ਸਾਡੇ ਘਰਾਂ ਦੇ ਵਿੱਚ ਅਨਾਜ ਹੈ। ਭੁੱਖਾ ਢਿੱਡ ਕਦੇ ਧਰਮ ਦੀ ਗੱਲ ਨਾ ਤਾਂ ਉਹ ਇਮਾਨਦਾਰੀ ਨਾਲ ਗ੍ਰਹਿਣ ਕਰ ਸਕਦਾ ਹੈ, ਨਾ ਹੀ ਉਹ ਧਰਮ ਦੀ ਗੱਲ ਸਿੱਖ ਸਕਦਾ ਹੈ। ਭੂਖੇ ਭਗਤ ਨਾ ਕੀਜੈ ਜਿਹ ਮਾਲਾ ਆਪਣੀ ਲੀਜੈ। ਸਤਿਗੁਰੂ ਨੇ gurbani ਵਿੱਚ ਸਿਧਾਂਤ ਦਿੱਤੇ, ਭਾਵੇਂ ਅੱਜ ਭੁੱਖੇ ਰਹਿ ਕੇ ਬੰਦਾ ਹੱਠ ਕਰੇ, ਤਪ ਕਰੇ, ਗੁਰਮਤਿ ਨੇ ਇਹ ਪ੍ਰਵਾਨ ਨਹੀਂ ਕੀਤਾ। ਖਾਣਾ ਪੀਣਾ ਪਵਿੱਤਰ ਹੈ, ਦਿੱਤੋਨ ਰਿਜਕ ਸੰਬਾਹੇ। ਭਰੇ ਭੰਡਾਰ ਅਖੂਟ ਅਤੋਲ, ਖਾਵੇ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵੱਧ ਦੋ ਜਾਈ। ਸਿੱਖੀ ਦਾ ਸਿਧਾਂਤ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸਤਿਗੁਰੂ ਹਰਿਦੁਆਰ ਦੇ ਕੰਢੇ ਪਹੁੰਚੇ, ਅੱਗ ਦੀ ਜ਼ਰੂਰਤ ਸੀ। ਭਾਈ ਮਰਦਾਨਾ ਜੀ ਨੂੰ ਕਿਹਾ ਕਿ ਸਾਹਮਣੇ ਪੰਡਤ ਜਿਹੜਾ ਹੈ, ਉਹਨੇ ਗਾਂ ਦੇ ਗੋਬਰ ਦਾ ਪੋਚਾ ਮਾਰਿਆ, ਚੁੱਲ੍ਹਾ ਚੌਂਕਾ ਤਿਆਰ ਕੀਤਾ, ਉਹਨੇ ਅੱਗ ਬਾਲੀ, ਮੰਤਰ ਪੜ੍ਹੇ। ਤੇ ਗੁਰੂ ਨਾਨਕ ਸਾਹਿਬ ਕਹਿੰਦੇ, ਭਾਈ ਮਰਦਾਨਾ ਜੀ ਜਾਓ ਉਹਦੇ ਕੋਲੋਂ ਅੱਗ ਮੰਗ ਕੇ ਲਿਆਓ, ਆਪਾਂ ਵੀ ਭੋਜਨ ਤਿਆਰ ਕਰੀਏ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਆਗਿਆ ਮੰਨ ਕੇ ਭਾਈ ਮਰਦਾਨਾ ਜੀ ਜਦੋਂ ਪੰਡਤ ਕੋਲੇ ਗਏ ਤੇ ਪੰਡਤ ਦੇ ਚੁੱਲ੍ਹੇ ਦੇ ਉੱਤੇ ਭਾਈ ਮਰਦਾਨਾ ਜੀ ਦਾ ਪਰਛਾਵਾਂ ਪੈ ਗਿਆ। ਪੁਰਾਣੇ ਸਮੇਂ ਵਿੱਚ ਜਾਤ ਪਾਤ ਦਾ, ਸੁੱਚ ਭਿੱਟ ਦਾ ਬੜੇ ਵਹਿਮ ਕੀਤੇ ਜਾਂਦੇ ਸਨ, ਭਾਵੇਂ ਅੱਜ ਵੀ ਹੈ, ਪਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ ਕਰੀਏ ਕਿ ਸਾਨੂੰ ਇੱਕੋ ਪੰਗਤ, ਇੱਕੋ ਸੰਗਤ ਗੁਰੂ ਘਰ ਦੇ ਵਿੱਚ ਨਸੀਬ ਹੁੰਦੀ ਹੈ। ਪਰ ਖਿਮਾ ਕਰ ਦੇਣਾ, ਅੱਜ ਵੀ ਸਾਡੀ ਕੌਮ ਵਿੱਚ ਕਮੀਆਂ ਨੇ। ਬਹੁਤੇ ਪਿੰਡਾਂ ਵਿੱਚ ਵੇਖੋ, ਜਾਤਾਂ ਪਾਤਾਂ ਦੇ ਆਧਾਰ ਤੇ ਪਿੰਡ ਇੱਕ ਹੁੰਦਾ ਤੇ ਬਾਰਾਂ ਬਾਰਾਂ ਤੇਰਾਂ ਤੇਰਾਂ ਗੁਰਦੁਆਰੇ ਇੱਕੋ ਪਿੰਡ ਦੇ ਵਿੱਚ ਜਾਤਾਂ ਪਾਤਾਂ ਤੇ ਆਧਾਰਿਤ ਹੁੰਦੇ। ਸਾਨੂੰ ਸਮਝਣ ਦੀ ਲੋੜ। ਹੁਣ ਜਦੋਂ ਭਾਈ ਮਰਦਾਨਾ ਜੀ ਦਾ ਪਰਛਾਵਾਂ ਚੁੱਲ੍ਹੇ ਚੌਂਕੇ ਤੇ ਪਿਆ ਤੇ ਪੰਡਤ ਗੁੱਸੇ ਦੇ ਵਿੱਚ ਲੋਹਾ ਲਾਖਾ ਹੋ ਗਿਆ। ਪਹਿਰਾਵੇ ਤੋਂ ਪਤਾ ਲੱਗਿਆ ਵੀ ਇਹ ਤੇ ਜਾਤ ਦਾ ਮਰਾਸੀ ਹੈ, ਕਿਉਂਕਿ ਗਲ ਦੇ ਵਿੱਚ ਰਬਾਬ ਸੀ, ਪਹਿਰਾਵਾ ਭਗਵਾ ਪਾਇਆ babananak ਪਾਤਸ਼ਾਹ ਜੀ ਦੇ ਨਾਲ ਦਾ। ਤੇ ਕਹਿੰਦੇ ਜਦੋਂ ਪੰਡਤ ਨੇ ਵੇਖਿਆ ਵੀ ਇਹ ਤੇ ਜਾਤ ਦਾ ਮਰਾਸੀ, ਇਹਨੇ ਮੇਰੇ ਚੁੱਲ੍ਹੇ ਤੇ ਪਰਛਾਵਾਂ ਪਾ ਕੇ ਮੇਰੀ ਜਿਹੜੇ ਮੰਤਰ ਪੜ੍ਹੇ ਸੀ ਸਾਰੇ ਇਹਨੇ ਝੂਠੇ ਕਰ ਦਿੱਤੇ, ਭਿੱਟ ਦਿੱਤੇ, ਅਪਵਿੱਤਰ ਕਰ ਦਿੱਤੇ। ਗੁੱਸੇ ਦੇ ਵਿੱਚ ਪੰਡਤ ਅੱਗ ਦੀ ਬਲਦੀ ਹੋਈ ਚਵਾਤੀ ਲੈ ਕੇ ਭਾਈ ਮਰਦਾਨਾ ਜੀ ਦੇ ਮਗਰ ਭੱਜਿਆ। ਹੁਣ ਜਦੋਂ ਭਾਈ ਮਰਦਾਨਾ ਜੀ ਦੇ ਮਗਰ ਭੱਜਿਆ ਤੇ ਭਾਈ ਮਰਦਾਨਾ ਜੀ ਭੱਜਦੇ ਭੱਜਦੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਕੋਲੇ ਆਏ ਤੇ ਗੁਰੂ ਨਾਨਕ ਦੇ ਮਹਾਰਾਜ ਜੀ ਨੇ ਪੰਡਤ ਨੂੰ ਪੁੱਛਿਆ, ਪੰਡਤ ਜੀ ਕੀ ਹੋਇਆ, ਤੁਸੀਂ ਸਾਹੋ ਸਾਹ ਹੋਏ ਹੋ? ਤੇ ਪੰਡਤ ਕਹਿਣ ਲੱਗਿਆ ਕਿ ਇਸ ਨੇ ਮੇਰਾ ਚੁੱਲ੍ਹਾ ਚੌਂਕਾ ਅਪਵਿੱਤਰ ਕਰ ਦਿੱਤਾ ਹੈ। ਤੇ ਗੁਰੂ ਨਾਨਕ ਸਾਹਿਬ ਜੀ ਨੇ ਫਿਰ ਉੱਥੇ ਸਮਝਾਇਆ, ਪੰਡਤ ਜੀ ਗਾਂ ਦੇ ਗੋਬਰ ਨਾਲ ਮੰਤਰ ਪੜ੍ਹ ਕੇ ਚੁੱਲ੍ਹਾ ਪਵਿੱਤਰ ਨਹੀਂ ਹੁੰਦਾ। ਕ੍ਰੋਧ, ਗੁੱਸਾ, ਚੰਡਾਲ, ਠੱਗੀ ਠੋਰੀ ਤਾਂ ਤੁਹਾਡੇ ਮਨ ਦੇ ਅੰਦਰ ਭਰੀ ਹੈ। ਗੁਰੂ ਨਾਨਕ ਸਾਹਿਬ ਜੀ ਨੇ ਉੱਥੇ ਸ਼ਬਦ ਉਚਾਰਿਆ, ਮੁੱਠੀ ਕ੍ਰੋਧ ਚੰਡਾਲ ਕਾਰੀ ਕੱਢੀ ਕਿਆ ਥੀਐ, ਜਾਂ ਚਾਰੇ ਬੈਠੀਆਂ ਨਾਲ, ਜਿੱਥੇ ਨੀਚ ਸੰਭਾਲੀਆਂ ਤਿੱਥੇ ਨਦਰ ਤੇਰੀ ਬਖਸ਼ੀਸ਼। ਸਤਿਗੁਰੂ ਜੀ ਨੇ ਇਹ ਸ਼ਬਦ ਉੱਥੇ ਪੰਡਤ ਨੂੰ ਦੱਸਿਆ ਤੇ ਪੰਡਤ ਦੇ ਹਿਰਦੇ ਦੇ ਵਿੱਚ ਸਮਝ ਆ ਗਈ ਕਿ ਅੰਦਰ ਤਾਂ ਮੇਰੇ ਗੁੱਸਾ ਭਰਿਆ, ਕ੍ਰੋਧ ਭਰਿਆ, ਠੱਗੀ ਠੋਰੀ ਭਰੀ ਹੈ, ਸੁੱਚ ਭਿੱਟ ਭਰੀ ਹੈ, ਤੇ ਮੈਂ ਗਾਂ ਦੇ ਗੋਬਰ ਦਾ ਪੋਚਾ ਲਾ ਕੇ ਮੰਤਰ ਪੜ੍ਹ ਕੇ ਕਿਹੜੇ ਧਰਮ ਨੂੰ ਖੁਸ਼ ਕਰ ਰਿਹਾ। ਗੁਰੂ ਨਾਨਕ ਸਾਹਿਬ ਜੀ ਦਾ ਗੱਲ ਕਹਿਣ ਦਾ ਤਰੀਕਾ ਪੰਡਤ ਦੇ ਹਿਰਦੇ ਵਿੱਚ ਵੱਜਿਆ ਤੇ ਕਹਿੰਦੇ ਪੰਡਤ ਨੇ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਤੇ ਆਪਣਾ ਸੀਸ ਰੱਖਿਆ, ਸਤਿਗੁਰੂ ਆਪਣੇ ਚਰਨਾਂ ਨਾਲ ਜੋੜੋ, ਮੈਂ ਤਾਂ ਕਦੇ ਇਹ ਗੱਲ ਸੋਚੀ ਨਹੀਂ ਸੀ ਕਿ ਇਦਾਂ ਵੀ ਹੋ ਸਕਦਾ ਹੈ। ਹੁਣ ਇਹਨੂੰ ਕਿਹਾ ਜਾਂਦਾ ਹੈ ਗਿਆਨ ਅੰਜਨ। ਜਦੋਂ ਮਨੁੱਖ ਦੇ ਅੱਖਾਂ ਦੇ ਵਿੱਚ ਗਿਆਨ ਦਾ ਸੁਰਮਾ ਪੈਂਦਾ ਹੈ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਸਤਿਗੁਰੂ ਕਹਿੰਦੇ ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ, ਇੰਨੀ ਨੇਤਰੀ ਜਗਤ ਨਿਹਾਲਿਆ। ਫਿਰ ਅੱਗੇ ਗੁਰੂ ਸਾਹਿਬ ਕਹਿੰਦੇ ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ। ਜਿਹੜੇ ਆਪਣੇ ਖਸਮ ਪਰਮਾਤਮਾ ਨੂੰ ਛੱਡ ਕੇ ਹੋਰ ਹੋਰ ਪਾਸੇ ਧਾਰਮਿਕ ਕਰਮ ਕਰਨ, ਸਤਿਗੁਰੂ ਕਹਿੰਦੇ ਉਹ ਡੁੱਬ ਜਾਂਦੇ।
ਉਹ ਭਵ ਸਾਗਰ ਤੋਂ ਕਦੇ ਪਾਰ ਨਹੀਂ ਹੁੰਦੇ। ਉਹ ਸੰਸਾਰ ਦੇ ਰਸਮ ਰਿਵਾਜ, ਰੀਤੀ ਰਿਵਾਜ, ਕਰਮ ਕਾਂਡਾਂ ਦੇ ਵਿੱਚ ਡੁੱਬ ਜਾਂਦੇ। ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ। ਅਖੀਰਲੀ ਪੰਕਤੀ ਦੇ ਵਿੱਚ ਸਤਿਗੁਰੂ ਕਹਿੰਦੇ, ਸਤਿਗੁਰੂ ਹੈ ਬੋਹਿਥਾ ਬਿਰਲੇ ਕਿਨੈ ਵਿਚਾਰਿਆ। ਸਤਿਗੁਰੂ ਹੁਣ ਜਹਾਜ਼ ਦੇ ਵਾਂਗਰਾ ਬਣ ਗਿਆ, ਕਿਉਂਕਿ ਜਿਹੜਾ ਮਨੁੱਖ ਗੁਰੂ ਨਾਲ ਜੁੜ ਗਿਆ, ਸਤਿਗੁਰੂ ਨਾਲ ਜੁੜ ਗਿਆ, ਉਹ ਭਵ ਸਾਗਰ ਤੋਂ ਪਾਰ ਹੋ ਗਿਆ। ਸਤਿਗੁਰੂ ਹੈ ਬੋਹਿਥਾ, ਬੋਹਿਥਾ ਦਾ ਭਾਵ ਹੈ ਜਹਾਜ਼, ਬਿਰਲੇ ਕਿਨੈ ਵਿਚਾਰਿਆ। ਬਿਰਲੇ ਮਨੁੱਖ ਨੇ ਇਹ ਗੱਲ ਗੁਰੂ ਦੇ ਘਰ ਦੇ ਵਿੱਚੋਂ ਸਿੱਖ ਕੇ ਪ੍ਰਾਪਤ ਕਰ ਲਈ ਹੈ। ਸੋ ਗੁਰੂ ਨੂੰ ਪਿਆਰ ਕਰਨ ਵਾਲਿਓ, ਇਹ ਤੇਰਾਂ ਨੰਬਰ ਪੌੜੀ ਹੈ। ਤੇਰਾਂ ਨੰਬਰ ਪੌੜੀ ਦੇ ਨਾਲ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਦੋ ਸ਼ਲੋਕ ਦਰਜ ਨੇ। ਪਹਿਲਾ ਸ਼ਲੋਕ ਹੈ, ਨਾਨਕ ਮੇਰ ਸ਼ਰੀਰ ਕਾ ਇੱਕ ਰਥ ਇੱਕ ਰਥਵਾ, ਜੁਗ ਜੁਗ ਫੇਰ ਬਟਾਈਐ ਗਿਆਨੀ ਬੁੱਝੈ ਤਾ। ਇਹਦੇ ਵਿੱਚ ਚਾਰ ਯੁੱਗਾਂ ਦੀ ਗੱਲ ਕੀਤੀ ਹੈ। ਸਾਮ ਕਹੈ ਸਵੇਤਾਂਬਰ ਸੁਆਮੀ, ਸੱਚ ਮੈਂ ਆਸੈ ਸਾਚ ਰਹੈ। ਇਹਦੇ ਵਿੱਚ ਕ੍ਰਿਸ਼ਨ ਭਗਵਾਨ ਦੇ ਉਸ ਯੁੱਗ ਦੀ ਗੱਲ ਕੀਤੀ। ਸੋ ਕਰਮ ਕਾਂਡਾਂ ਦਾ ਖੰਡਨ ਤੇ gurbani ਦੀ ਵਿਚਾਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਸਾਡੀ ਝੋਲੀ ਵਿੱਚ ਇਹ ਲੜੀਵਾਰ ਸ਼ਬਦਾਂ ਦੇ ਦੁਆਰਾ ਪਾਈ ਹੈ, ਕਿਉਂਕਿ ਅਸੀਂ ਗੁਰੂ ਦੇ ਘਰ ਵਿੱਚ ਸਿੱਖਣ ਆਉਂਦੇ ਹਾਂ। ਗੁਰੂ ਸਾਹਮਣੇ ਬਿਰਾਜਮਾਨ ਹੈ ਤੇ ਗੁਰੂ ਕੱਲਾ ਇਹ ਨਹੀਂ, ਗੁਰੂ ਦੀ ਤੁਸੀਂ ਮਹਾਨਤਾ ਵੇਖੋ, ਪੈਂਤੀ ਮਹਾਨ ਪੁਰਖ ਤੁਹਾਡੇ ਸਾਹਮਣੇ ਤਖਤ ਤੇ ਸੁਸ਼ੋਭਿਤ ਨੇ। ਗੁਰੂ ਇਹ ਨਹੀਂ ਵੀ ਕੱਲਾ ਸਿੱਖਾਂ ਦਾ ਹੈ, ਇਹ ਬੜਾ ਵੱਡਾ ਭੁਲੇਖਾ ਹੈ ਵੀ ਕੇਵਲ ਸਿੱਖਾਂ ਦਾ ਗੁਰੂ ਹੈ, ਕੇਵਲ ਇੱਕ ਮਜ਼ਹਬ ਦਾ ਗੁਰੂ ਹੈ, ਇਹ ਸਮੁੱਚੀ ਮਾਨਵਤਾ ਦਾ ਗੁਰੂ ਹੈ। ਜਦੋਂ ਸ਼ੇਖ ਫਰੀਦ ਜੀ ਦੀ ਬਾਣੀ ਪੜ੍ਹਦੇ ਹੋ ਤੇ ਪਿਛੋਕੜ ਪੜ੍ਹੋ ਸ਼ੇਖ ਸ਼ੇਖ ਫਰੀਦ ਜੀ ਦਾ, ਮੁਸਲਮਾਨ ਨੇ, ਤੇ ਜਦੋਂ ਸ਼ੇਖ ਫਰੀਦ ਜੀ ਦੇ ਫਰੀਦਾ ਜਿੱਤ ਦਿਹਾੜੈ ਧੰਨ ਵਰੀ, ਸਾਹੇ ਲਏ ਲਿਖਾਏ, ਮਲਕ ਜੇ ਕੰਨੀ ਸੁਣੀਦਾ ਮੂੰਹ ਦਿਖਾਲੇ ਆਏ। ਅਸੀਂ ਕਿੰਨੇ ਪਿਆਰ ਨਾਲ ਸ਼ੇਖ ਫਰੀਦ ਜੀ ਦੇ ਸ਼ਲੋਕ ਪੜ੍ਹਦੇ ਹਾਂ, ਕਬੀਰ ਜੀ ਦੇ ਸ਼ਲੋਕ ਪੜ੍ਹਦੇ ਹਾਂ। ਸੋ ਇਸ ਕਰਕੇ ਇਹ ਧੰਨ shrigurugranthsahibji ਦੀ ਮਹਾਨਤਾ ਹੈ, ਮਹੱਤਤਾ ਹੈ। ਅਸੀਂ ਐਸੇ ਗੁਰੂ ਦੀ ਗੋਦ ਵਿੱਚ ਬੈਠ ਕੇ ਰੱਬ ਦੇ ਘਰ ਦੀ ਗੱਲ ਨੂੰ ਸਿੱਖਣ ਦਾ ਯਤਨ ਕਰੀਏ, ਸਮਝਣ ਦਾ ਯਤਨ ਕਰੀਏ, ਕਰਮਕਾਂਡ ਆਪਣੀ ਜ਼ਿੰਦਗੀ ਚੋਂ ਕੱਢੀਏ।
ਸਾਡਾ ਧਿਆਨ, ਸਾਡੀ ਸੁਰਤ ਗੁਰੂ ਦੀ ਬਾਣੀ ਵੱਲ ਹੋਵੇ। ਅੰਨੇ ਉਹ ਨਹੀਂ ਜਿਨ੍ਹਾਂ ਦੀ ਨਿਗਾਹ ਘੱਟ ਹੈ, ਅੰਨੇ ਉਹ ਨੇ ਜਿਹੜੇ ਰੱਬ ਦੇ ਨਾਮ ਤੋਂ ਖੁੰਝ ਗਏ, ਰੱਬ ਦੀ ਵਿਚਾਰ ਤੋਂ ਖੁੰਝ ਗਏ। ਸੋ ਗੁਰੂ ਸਾਹਿਬ ਜੀ ਨੇ ਇਹ ਦਾਤ ਲੜੀਵਾਰ ਸ਼ਬਦ ਦੀ ਵਿਚਾਰ ਵਿੱਚ ਸਾਡੀ ਝੋਲੀ ਵਿੱਚ ਪਾਈ ਹੈ। ਜਿੰਨੇ ਵੀ ਸੰਗਤ ਗੁਰੂ ਦਰਬਾਰ ਵਿੱਚ ਪਹੁੰਚੀ, ਸਤਿਗੁਰੂ ਸਰਬੱਤ ਸੰਗਤਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨ। ਤੁਹਾਡਾ ਇੱਕ ਇੱਕ ਕਦਮ ਚੱਲਿਆ ਗੁਰੂ ਘਰ ਵੱਲ ਲੇਖੇ ਵਿੱਚ ਲੱਗੇ, ਗੁਰੂ ਦੇ ਰਾਹਾਂ ਦੇ ਪਾਂਧੀ ਬਣੀਏ। katha ਦੇ ਸਨਮਾਨ ਵਜੋਂ ਬੇਅੰਤ ਮਾਨ ਸਨਮਾਨ ਸਿੱਖ ਸੰਗਤਾਂ ਵੱਲੋਂ ਹਾਜ਼ਰ ਹੋਇਆ ਗੁਰੂ ਘਰ ਦੇ ਅਨੰਨ ਸੇਵਕ ਪਰਿਵਾਰ ਭਾਈ ਮਾਨ ਸਿੰਘ ਜੀ ਦਾ, ਜਿਨ੍ਹਾਂ ਦੀ ਅੱਜ ਦੇਗ ਦੀ ਸੇਵਾ ਤੇ ਬੇਅੰਤ ਸਨਮਾਨ ਪਰਿਵਾਰ ਵੱਲੋਂ ਹਾਸਲ ਹੋਇਆ। ਸੋ ਸਤਿਗੁਰੂ ਕਿਰਪਾ ਕਰਨ, ਚੜ੍ਹਦੀ ਕਲਾ, ਸਿੱਖੀ ਸਿਦਕ ਭਰੋਸਾ ਬਖਸ਼ਿਸ਼ ਕਰਨ। ਇਸ ਪਰਿਵਾਰ ਵਿੱਚ ਰੋਜ਼ਾਨਾ ਗੁਰੂ ਘਰ ਦੇ ਅੰਦਰ ਆਉਣ ਦੀ ਪੋਤਿਆਂ ਸਮੇਤ, ਪੁੱਤਰਾਂ ਸਮੇਤ ਚੰਗੀ ਆਦਤ ਹੈ। ਸੋ ਸਤਿਗੁਰੂ ਕਿਰਪਾ ਕਰਨ, ਇਸੇ ਪ੍ਰਕਾਰ ਪਰਿਵਾਰਾਂ ਸਮੇਤ ਗੁਰੂ ਘਰ ਦੇ ਅੰਦਰ ਹਾਜ਼ਰੀ ਭਰ ਕੇ ਆਪਾਂ ਲਾਹਾ ਪ੍ਰਾਪਤ ਕਰਿਆ ਕਰੀਏ। ਇੰਨੀਆਂ ਕੁ ਵਿਚਾਰਾਂ ਕਰਦਾ ਦਾਸ ਖਿਮਾ ਦਾ ਜਾਚਕ, ਅੰਤ ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।